ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਨਾਮ ਮਨਦੀਪ ਕੌਰ ਆ।
ਅੱਛਾ ਅਮਨ ਜੀ, ਕੀ ਦਿੱਕਤ ਹੈ ਜਿਹੜਾ ਤੁਹਾਨੂੰ ਅੱਜ ਮੀਡੀਆ ਦੇ ਸਾਹਮਣੇ ਆਉਣਾ ਪਿਆ?
ਦਿੱਕਤ ਇਹ ਹੈ ਵੀ ਹੁਣ ਤੱਕ ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ, ਹੁਣ ਮੈਨੂੰ ਵੀਡੀਓ ਦੇ ਸਾਹਮਣੇ ਇਸ ਕਰਕੇ ਆਉਣਾ ਪਿਆ ਕਿਉਂਕਿ ਜਿਹੜੇ ਹੁਣ ਮੌਜੂਦਾ ਸਰਪੰਚ ਆ ਉਹਦੇ ਕਾਰਨ। ਮੈਂ ਤੁਹਾਨੂੰ ਦੱਸਦੀ ਹਾਂ ਕਿਉਂਕਿ 2018 ਤੋਂ ਲੈ ਕੇ ਮੈਂ ਪ੍ਰੋਗਰਾਮ ਕਰਾਉਂਦੀ ਆ ਰਹੀ ਹਾਂ। ਧੀਆਂ ਦੇ ਕਾਰਜ, ਧੀਆਂ ਦੇ ਪ੍ਰੋਗਰਾਮ ਆ, ਮਤਲਬ ਕਿ ਆਪਾਂ ਕਰਦੇ ਹਾਂ ਧੀਆਂ ਦੀ ਲੋਹੜੀ, ਧੀਆਂ ਦੇ ਪ੍ਰੋਗਰਾਮ, ਧੀਆਂ ਦੇ ਵਿਆਹ। ਕਦੇ ਕੋਈ ਦਿੱਕਤ ਨਹੀਂ ਆਈ। ਕਦੇ ਮੇਰੇ ਪਿੰਡ ਦੇ ਕੋਈ ਸਰਪੰਚ ਨੇ, ਕਦੇ ਕੋਈ ਮੈਂਬਰ ਨੇ ਮੇਰੇ ਖਿਲਾਫ ਜਾਂ ਮੇਰੇ ਪਰਿਵਾਰ ਖਿਲਾਫ ਜਾਂ ਮੇਰੇ ਪ੍ਰੋਗਰਾਮਾਂ ਲਈ ਕੋਈ ਵੀ ਦਿੱਕਤ ਨਹੀਂ ਆਈ। ਉਹਨਾਂ ਨੂੰ ਕਦੇ ਕੋਈ ਮਾੜਾ ਨਹੀਂ ਬੋਲਿਆ, ਕਦੇ ਚੰਗਾ ਨਹੀਂ। ਕਿਸੇ ਨੇ ਇਹ ਨਹੀਂ ਪੁੱਛਿਆ ਵੀ ਤੂੰ ਕਿੱਥੋਂ ਪ੍ਰੋਗਰਾਮ ਕਰਦੀ ਆ, ਕਿਵੇਂ ਖਰਚੇ ਕਰਦੀ ਆ, ਕਿਸੇ ਨੇ ਨਹੀਂ ਜੀ। ਹੁਣ ਮੈਂ ਵਿਆਹ ਕੀਤੇ ਸੀ, ਆਪਣੇ ਵਿਆਹ ਸੀਗੇ 10 ਤਰੀਕ ਦੇ ਅਗਸਤ ਮਹੀਨੇ, ਉਸ ਤੋਂ ਲੈ ਕੇ ਮੇਰੇ ਨਾਲ ਹੀ ਖੁਦ ਖੁਜ਼ਾਂ ਕਰਦਾ ਰਿਹਾ ਗੁਰਪ੍ਰੀਤ ਸਿੰਘ ਕੇਸੀ ਸਰਪੰਚ। ਕਦੇ ਮੈਨੂੰ ਚੰਗਾ ਨਹੀਂ ਬੋਲੀ, ਕਦੇ ਮਾੜਾ ਨਹੀਂ। ਜਦੋਂ ਪਿੰਡਾਂ, ਅਸੀਂ ਕਦੇ ਵੀ ਪਿੰਡਾਂ 'ਚੋਂ ਨਹੀਂ ਕੁਛ ਇਕੱਠਾ ਕੀਤਾ ਸੀ। ਐਤਕੀ ਅਸੀਂ ਚਾਰ ਪੰਜ ਪਿੰਡਾਂ 'ਚ ਗਏ ਆ, ਕੱਪੜਾ ਲੀੜਾ ਇਕੱਠਾ ਵਧੀਆ ਹੋਇਆ। ਤਿੰਨ ਚਾਰ ਪਿੰਡਾਂ ਦੇ ਸਰਪੰਚਾਂ ਨੇ ਸਾਡਾ ਸਹਿਯੋਗ ਦਿੱਤਾ। ਕਿਸੇ ਪਿੰਡ 'ਚ 2000 ਵੀ ਹੋਇਆ, ਕਿਸੇ 'ਚ 1800 ਵੀ ਹੋਇਆ, ਕਿਸੇ ਪਿੰਡ 'ਚ 5-700 ਹੀ ਹੋਇਆ ਵਾ। ਤੇ ਮੇਰੇ ਨਾਲ ਬਾਬਾ ਜੀ ਕੁਲਵਿੰਦਰ ਸਿੰਘ ਸੀਗੇ, ਵੀਰਾ ਗੁਰਪ੍ਰੀਤ ਸੀਗਾ ਤੇ ਕਾਫੀ ਮੁੰਡੇ ਮਤਲਬ ਸਾਥ ਦਿੱਤਾ। ਇਹ ਬੰਦੇ ਨੇ ਇੱਕ ਦੋ ਨੂੰ ਗਾਗੇਵਾਲ ਪਿੰਡ 'ਚ ਫੋਨ ਕਰਕੇ ਗਲਤ ਸ਼ਬਦ ਯੂਜ਼ ਕੀਤੇ ਮੇਰੇ ਖਿਲਾਫ। ਮੈਨੂੰ ਉਸ ਟਾਈਮ ਗੁੱਸਾ ਆਇਆ ਵੀ ਵੀਰ ਤੂੰ ਸਰਪੰਚ ਆ, ਮੇਰੀ ਇੱਜ਼ਤ ਨਾਲ ਇਦਾਂ ਕਿਉਂ ਬੋਲਦਾ? ਕਹਿੰਦਾ ਇਹ ਤਾਂ ਕੁੜੀ ਜੀ ਪੈਸੇ ਖਾਂਦੀ ਆ, ਇਹ ਤਾਂ ਗਲਤ ਆ, ਇਹਦੇ ਤਾਂ ਵਿਆਹ ਦੋ ਹੋਏ ਨੇ। ਮੈਨੂੰ ਇਹ ਦੱਸੋ ਜੀ, ਜੇ ਕਿਸੇ ਧੀ ਦੇ ਨਾਲ ਸਹੁਰੇ ਘਰ 'ਚ ਕੁਛ ਹੁੰਦਾਗਾ ਤੇ ਉਹਦੇ ਵਿੱਚ ਮਾਂ ਪਿਓ ਦਾ ਕੋਈ ਕਸੂਰ ਨਹੀਂ ਤੇ ਉਹ 'ਚ ਧੀ ਦਾ ਨਹੀਂ। ਕਈ ਪਰਿਵਾਰ ਇਦਾਂ ਦੇ ਵੀ ਹਾਂ ਕੁੜੀਆਂ ਦੇ ਵੀ ਕਸੂਰ ਹੁੰਦੇ ਆ, ਅਸੀਂ ਮੰਨਦੇ ਆ, ਪਰ ਹਰੇਕ ਪੈਸੇ ਨਹੀਂ ਖਾਂਦੇ, ਇੱਜ਼ਤਾਂ ਸਾਰਿਆਂ ਨੂੰ ਪਿਆਰੀਆਂ। ਇਹਦਾ ਆਪਦੇ ਹੈ ਨਹੀਂ ਨਾ, ਤਾਂ ਕਰਕੇ ਬੇਟੀ ਇਹਦੀ ਵੀ ਵਾਈਫ ਪਹਿਲਾਂ ਵਿਆਹੀ ਹੋਈ ਸੀਗੀ, ਦੁਬਾਰੇ ਵਿਆਹ ਇਹਦੇ ਨਾਲ ਹੋਇਆ। ਇਹ ਸਾਡੇ ਖਿਲਾਫ ਗਲਤ ਬੋਲ ਰਿਹਾ ਤੇ ਇਹਨੇ ਕੁਆਰੀਆਂ ਕੁੜੀਆਂ ਦੇ ਨਾਲ ਕੀ ਕੁਛ ਕੀਤਾ ਪਿੰਡ 'ਚ ਸਾਨੂੰ ਪਤਾ, ਮੇਰੇ ਫਾਦਰ ਸਾਹਿਬ ਨੂੰ ਕੱਲੀ ਕੱਲੀ ਗੱਲ ਪਤਾ, ਪਰ ਅਸੀਂ ਆਵਾਜ਼ ਨਹੀਂ ਉਠਾਉਂਦੇ। ਸਾਨੂੰ ਇਹ ਆ ਵੀ ਸਾਡੇ ਖਿਲਾਫ, ਮੇਰੇ ਖਿਲਾਫ ਇਹ ਗਲਤ, ਮਤਲਬ ਕੋਈ ਗਲਤ ਸ਼ਬਦ ਯੂਜ਼ ਨਾ ਕਰੇ। ਮੈਂ ਇਹਦੇ ਖਿਲਾਫ ਕੁਛ ਨਹੀਂ ਕਰਦੀ, ਪਰ ਹਾਂ ਜਿਹੜਾ ਕਹਿ ਰਿਹਾ ਵਾ ਤੂੰ ਪਿੰਡ ਦੇ ਨਾਲ ਤੁਰੀ ਆਂ, ਦੇਖੋ ਜੀ ਪੰਚਾਇਤ ਦੀ ਜਗ੍ਹਾ ਦੇ ਵਿੱਚ ਬੈਠੇ ਆ ਉਹ, ਜੇ ਬਿਲਡਿੰਗ ਦੇ ਵਿੱਚ ਬੈਠੇ ਉਹਨਾਂ ਨੂੰ ਉਠਾਉਣਾ, ਉਹਨਾਂ ਨੂੰ ਸਿੱਧਾ ਕਹਿ ਦਿਓ ਵੀ ਲੈ ਭਾਈ ਇਹ ਜਗ੍ਹਾ ਛੱਡ ਦਿਓ, ਵੀ ਇੱਥੇ ਤੁਹਾਡਾ ਫਰਜ਼ ਨਹੀਂ ਬਣਦਾ, ਕੋਈ ਗੱਲ ਨਹੀਂ ਤੁਹਾਨੂੰ ਹੋਰ ਜਗ੍ਹਾ ਦਵਾ ਦਿੰਨੇ ਆ, ਵੀ ਹੋਰ ਵੀ ਲੋਕ ਪਿੰਡ ਦੇ ਰੋਕੀ ਬੈਠੇ ਆ। ਸਰਕਾਰ ਜਦੋਂ ਚੰਨੀ ਦੀ ਸਰਕਾਰ ਆਈ ਸੀ, ਉਹਨੇ ਅਪੀਲ ਕੀਤੀ ਸੀ ਵੀ ਜਿਹੜੇ ਸਾਮਲਾਟ ਰੋਕੀ ਬੈਠੇ ਆ ਉਹ ਉੱਥੇ ਹੀ ਬੈਠੇ ਰਹਿਣ, ਵੀ ਕੋਈ ਨਹੀਂ ਉਠਾਊਗਾ, ਕੋਈ ਤੁਹਾਨੂੰ ਤੰਗ ਨਹੀਂ ਕਰੂਗਾ। ਹੁਣ ਇਹਨੇ ਲੋਕਾਂ ਨੂੰ ਤੰਗ ਕੀਤਾ ਤੇ ਉੱਤੋਂ ਦੀ ਮੈਨੂੰ ਰਾਤ ਵੀ ਇਹਨੇ ਇੰਨੀਆਂ ਧਮਕੀਆਂ ਦਿੱਤੀਆਂ ਵੀ ਜਦ ਤੂੰ ਕੱਲੀ ਜਾਵੇਂ, ਕਿਸੇ ਪਾਸੇ ਕੱਲੀ ਹੋਵੇਂ, ਵੀ ਮੈਂ ਪਿੱਛੇ ਬੰਦੇ ਲਾਉਂਗਾ, ਮੁੰਡੇ ਲਾਉਂਗਾ, ਤੈਨੂੰ ਦੇਖ ਲੂੰਗਾ। ਵੀਰ ਜੀ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਪ੍ਰਸ਼ਾਸਨ ਨੂੰ ਵੀ ਮੇਰੇ ਨਾਲ ਜੋ ਸਮਾਜ ਸੇਵਿਕਾ ਦਾ ਕੰਮ ਕਰਦੇ ਆ, ਮੈਂ ਆਪਣੇ ਉਹਨਾਂ ਭੈਣਾਂ ਭਰਾਵਾਂ ਨੂੰ ਵੀ ਬੇਨਤੀ ਕਰਦੀ ਹਾਂ, ਕੱਲ੍ਹ ਨੂੰ ਮੈਨੂੰ ਕੋਈ ਹੀਮ ਕੀਮ ਹੁੰਦੀ ਆ ਜਾਂ ਮੈਨੂੰ ਇਹ ਕਰਵਾਉਂਦਾ ਕੁਛ ਵੀ ਕਰਵਾਉਂਦਾ, ਉਹਦਾ ਜ਼ਿੰਮੇਵਾਰ ਸਿਰਫ ਗੁਰਪ੍ਰੀਤ ਸਿੰਘ ਕੇਸੀ ਹੀ ਹੋਊਗਾ। ਮੈਂ ਕਦੇ ਮਾੜਾ ਚੰਗਾ ਨਹੀਂ ਬੋਲਿਆ ਸੀ ਹੁਣ ਤੱਕ ਇਹਨੂੰ, ਨਾ ਹੀ ਬੋਲਣਾ ਵਾ। ਪਰ ਮੈਂ ਜੇ ਮੈਨੂੰ ਇਹ ਗਲਤ ਬੋਲਦਾ ਵਾ, ਹਾਂ ਤੇਰੇ ਤਾਂ ਦੋ ਵਿਆਹ ਹੋਏ ਆ, ਮੇਰੇ ਪਿੰਡ 'ਚ ਬਹੁਤ ਕੁੜੀਆਂ ਦੇ ਵਿਆਹ ਦੋ ਦੋ ਤਿੰਨ ਤਿੰਨ ਹੋਏ ਹੋਏ ਆ। ਕਿਹਨੂੰ ਕਿਹਨੂੰ ਇਹ ਰੋਕੂਗਾ? ਹੁਣ ਵੀ ਰੌਲੇ ਪਈ ਜਾਂਦੇ ਆ, ਕਿਸੇ ਧੀ ਦਾ ਪੈ ਗਿਆ, ਕਿਸੇ ਪੁੱਤ ਦਾ ਪੈ ਗਿਆ। ਪਰ ਬਣਦੀ ਕਾਰਵਾਈ ਕਰੀ ਜਾਵੇ ਜਿੱਥੇ ਹੱਕ ਬਣਦਾ। ਜਿਹਨੇ ਸਰਪੰਚੀ ਲਈ ਆ ਉੱਥੇ ਕਰੇ। ਗ੍ਰਾਂਟਾਂ ਆਉਂਦੀਆਂ, ਲੋਕ ਖਾਈ ਜਾਂਦੇ ਆ, ਕੁਛ ਵੀ ਕਰੀ ਜਾਂਦੇ ਆ, ਅਸੀਂ ਕਦੇ ਕਿਸੇ ਨੂੰ ਕੁਛ ਨਹੀਂ ਕਿਹਾ। ਮੈਂ ਤਾਂ ਇੱਕ ਮੰਗ ਕੀਤੀ ਸੀ ਵੀ ਲੜਕੀਆਂ ਦਾ ਸਟੇਡੀਅਮ ਦੇ ਵਿੱਚ ਦੋ ਕਮਰੇ ਬਣਾ ਕੇ ਦਿੱਤੇ ਜਾਣ ਗਰੀਬ ਪਰਿਵਾਰ ਦੀਆਂ, ਆਪਾਂ ਜਦੋਂ ਕਾਰਜ ਕਰਦੇ ਹਾਂ। ਹੁਣ ਮੈਨੂੰ ਰਾਤ ਇਹਨੇ ਧਮਕੀ ਦਿੱਤੀ ਵੀ ਮੈਂ ਇਨਕੁਆਰੀ ਕਰੂੰ। ਮੈਂ ਜਿਹੜੇ ਦੋ ਵਿਆਹ ਕੀਤੇ ਆ, ਪਿੰਡ ਗੰਗੋਰਾਂ ਦੀ ਕੁੜੀ ਆ, ਸਿਧਾਣੇ ਲੱਖੇ ਵਿਆਹੀ ਗਈ ਆ ਜੀ। ਇੱਕ ਕੁੜੀ ਵੱਡੇ ਮੋੜਾਂ ਦੀ ਆ, ਛੋਟੇ ਮੋੜ ਵਿਆਹੀ ਗਈ ਆ। ਕੋਈ ਮੇਰਾ ਲੁਕੋ ਨਹੀਂ, ਕੋਈ ਲੁਕ ਨਹੀਂ, ਕਾਰਡ ਪਏ ਆ, ਕਰੇ ਇਨਕੁਆਰੀ। ਮੈਂ ਜਿੰਨਾ ਖਰਚਾ ਕੀਤਾ, ਮੈਂ ਸਾਰੀਆਂ ਰਸੀਦਾਂ ਬਕਾਇਦਾ, ਜਿੰਨਾ ਫਰਨੀਚਰ ਦਾ ਸਮਾਨ ਬਣਿਆ ਜਾਂ ਐਸਡੀਓ ਕੁਲਵੰਤ ਸਰ ਨੇ ਮੇਰੀ ਰੈਕੋਰਡ ਤੋਂ ਸਹਿਯੋਗ ਦਿੱਤਾ, ਉਹ ਵੀ ਮੌਜੂਦਾ ਖੜੇ ਨੇ ਮੇਰੇ ਨਾਲ, ਠੀਕ ਹੈ। ਹੋਰ ਵੀ ਬਣਦੀ ਆ, ਜਿੰਨੇ ਕਾਗਜ਼ ਪੱਤਰ ਲੱਗੇ ਆ ਖਰਚੇ ਦੇ, ਉਹ ਮੇਰੇ ਕੋਲੇ ਸਾਰੇ ਸੌਦੇ ਸੱਪੇ ਦੇ, ਹਲਵਾਈ ਨੂੰ ਦਿੱਤੇ, ਟੈਂਟ ਨੂੰ ਦਿੱਤੇ, ਸਾਰਾ ਕੁਝ ਪਿਆ। ਲੈ ਜਿਹੜੇ ਪੈਸੇ ਰਹਿੰਦੇ ਲੈ ਭਰੇ ਫਿਰ ਸਰਪੰਚ ਸਾਹਿਬ ਗੁਰਪ੍ਰੀਤ ਭਰੇ। ਇਹ ਜਿਹੜਾ ਧਮਕੀਆਂ ਦਿੰਦਾ ਵਾ ਮੈਂ ਇਨਕੁਆਰੀ ਕਰਾਉਂਗਾ, ਮੈਂ ਇਹ ਕਰੂੰ, ਮੈਂ ਪੰਚਾਇਤ ਤੋਂ ਕੁਝ ਲਿਆ ਨਹੀਂ ਕਦੇ, ਮੈਂ ਪਿੰਡ ਤੋਂ ਨਹੀਂ ਲਿਆ, ਮੈਨੂੰ ਸਬੂਤ ਦੇਵੇ ਵੀ 10 ਰੁਪਏ ਮੰਗਣ ਆਈ ਆ। ਮੈਂ ਹੱਥ ਬੰਨ੍ਹ ਕੇ ਸਾਰੇ ਸਮਾਜ ਸੇਵਿਕਾਂ ਨੂੰ ਬੇਨਤੀ ਕਰਦੀ ਆ ਵੀ ਮੇਰੇ ਨਾਲ ਇਹ ਕੱਲ ਦਾ ਬਹੁਤ ਜ਼ਿਆਦਾ ਗਲਤ ਵਿਵਹਾਰ ਕਰ ਰਿਹਾ ਗਾ। ਕਹਿੰਦਾ ਗਾ ਤੈਨੂੰ ਕੱਲੀ ਨੂੰ ਵੇਖੂੰਗਾ ਜਿੱਥੇ ਕਿਤੇ ਹੋਈ, ਤੈਨੂੰ ਕੰਮ ਨਹੀਂ ਕਰਨ ਦੇਣੇ, ਤੂੰ ਪ੍ਰੋਗਰਾਮ ਕਰਕੇ ਵੇਖੀ। ਮੈਂ ਹੱਥ ਬੰਨ੍ਹਦੀ ਆਂਗੀ ਜੀ, ਮੈਂ ਅਮਨਦੀਪ ਕੌਰ ਸਮਾਜ ਸੇਵਿਕ ਆਂਗੀ, ਮੈਂ ਕਿੰਨੇ ਟਾਈਮ ਤੋਂ ਪ੍ਰੋਗਰਾਮ ਕਰਦੀ ਪਈ ਆਂ, ਕੋਈ ਅੱਜ ਤੱਕ ਇਹ ਨਹੀਂ ਹੋਇਆ ਸੀ। ਇਹਨੇ ਹੁਣ ਮੇਰਾ ਜੀਣਾ ਹਰਾਮ ਕੀਤਾ ਹੋਇਆ ਜਦ ਦੇ ਮੈਂ ਵਿਆਹ ਕੀਤੇ ਆ 10 ਤਰੀਕ 2025 ਦੇ ਵਿੱਚ ਅਗਸਤ ਨੂੰ। ਇਹਨੇ ਉਸ ਦਿਨ ਤੋਂ ਲੈ ਕੇ ਮੈਨੂੰ ਇੰਨਾ ਜੀਣਾ ਹਰਾਮ ਕੀਤਾ ਵੀ ਮੈਨੂੰ ਜੀਣ ਨਹੀਂ ਦੇਣਾ। ਮੇਰਾ ਕੇਸ ਚੱਲਦਾ, ਮੈਂ ਕੈਂਸਰ ਦੀ ਮਰੀਜ਼ ਸੀ। ਵਾਹਿਗੁਰੂ ਦੀ ਕਿਰਪਾ ਦੇ ਨਾਲ ਜੋ ਮੈਂ ਠੀਕ ਵੀ ਆ, ਮੈਂ ਕਿਵੇਂ ਖਰਚੇ ਕਰਦੀ ਆ। ਜਿਹਨੇ ਹਿਸਾਬ ਲੈਣਾ ਲੈ ਪੈਸੇ ਧਰੇ ਜਿਹੜਾ ਵਿਆਹ ਤੇ ਖਰਚਾ ਹੋਇਆ। ਮੈਂ ਦੋ ਵਿਆਹ ਕੀਤੇ ਆ ਨਾ ਪਰਖ ਦਾ, ਇਹ ਇੱਕ ਹੀ ਕਰਕੇ ਦੇਖ ਲਵੇ, ਅਸੀਂ ਹੱਥ ਬੰਨ੍ਹਦੇ ਆ, ਇਹ ਇੱਕ ਹੀ ਕਰ ਲਵੇ ਆਪਦੇ ਘਰੇ। ਅਸੀਂ ਤਾਂ ਚੱਲ ਜਿੰਨਾ ਚਾਹੇ ਕਿਸੇ ਤੋਂ ਸਹਿਯੋਗ ਲੈ ਕੇ ਕਰ ਲਿਆ, ਚਾਹੇ ਮੈਂ ਆਪਦੇ ਘਰੇ ਕਿਵੇਂ ਵੀ ਕੰਮ ਕਰਦੀ ਆ, ਪਸ਼ੂ ਦੁੱਧ ਪਾਲਦੀ ਆ, ਪਸ਼ੂ ਸਾਂਭਦੀ ਆਂ ਕਿ ਕਿਵੇਂ ਵੀ ਕਰਦੀ ਆ, ਮੇਰੇ ਮਾਪੇ ਮੇਰੇ ਨਾਲ ਖੜੇ ਆ। ਕਦੇ ਮੇਰੇ ਮਾਪਿਆਂ ਨੂੰ ਗਲਤ ਬੋਲਦਾ, ਕਦੇ ਮੈਨੂੰ ਬੋਲਦਾ। ਜੇ ਅਗਲਾ ਬੋਲੂਗਾ ਜੀ ਅਸੀਂ ਵੀ ਬੋਲਾਂਗੇ, ਕਿਉਂਕਿ ਸਾਡੇ ਕੋਲ ਵੀ ਇਹਦੇ ਸਬੂਤ ਪਏ ਆ ਕੁਮਾਰੀਆਂ ਕੁੜੀਆਂ ਦੇ। ਮੇਰਾ ਸਬੂਤ ਦੇ ਦੇਵੇ, ਜੇ ਮੈਂ ਕਿਸੇ ਦਾ ਜਵਾਕ ਕਢਾਇਆ ਜਾਂ ਕੋਈ ਗਲਤ ਉਹ ਕੀਤਾ, ਮੈਨੂੰ ਇਹ ਬੋਲਦਾ, ਧਮਕੀਆਂ ਦਿੰਦਾ। ਜੇ ਮੈਨੂੰ ਕੁਛ ਹੁੰਦਾ ਤਾਂ ਇਹ ਜ਼ਿੰਮੇਵਾਰ ਆ। ਹੁਣ ਮੈਂ ਕੱਲ ਨੂੰ ਕਿਤੇ ਵੀ ਜਾਂਦੀ ਆ, ਇਕੱਲੀ ਦਵਾਈ ਲੈਣ ਜਾਂਦੀ ਆ, ਕੋਈ ਮੈਂ ਕੰਮ ਧੰਦੇ ਜਾਂਦੀ ਆ, ਮੈਨੂੰ ਕੱਲ ਨੂੰ ਕੋਈ ਗੱਲ ਹੁੰਦੀ ਆ ਜਾਂ ਮੇਰੇ ਮਗਰ ਮੁੰਡੇ ਲੱਗਦੇ ਆ, ਕੁਝ ਵੀ ਹੁੰਦਾ, ਇਹਦਾ ਜ਼ਿੰਮੇਵਾਰ ਗੁਰਪ੍ਰੀਤ ਸਿੰਘ ਕੇਸੀ ਮੇਰੇ ਪਿੰਡ ਦਾ ਮੌਜੂਦਾ ਸਰਪੰਚ ਹੋਊਗਾ। ਮੈਂ ਹੱਥ ਬੰਨ੍ਹ ਕੇ ਅਪੀਲ ਕਰਦੀ ਆ, ਜੇ ਮੈਨੂੰ ਤੰਗ ਪਰੇਸ਼ਾਨ ਕੀਤਾ ਨਾ, ਹੁਣ ਇਹ ਜ਼ਿੰਮੇਵਾਰ ਹੋਊ। ਮੈਂ ਆਵਾਜ਼ ਨਹੀਂ ਉਠਾਉਣੀ ਚਾਹੁੰਦੀ ਸੀ, ਪਰ ਮੈਨੂੰ ਆਵਾਜ਼ ਉਠਾਉਣੀ ਪਈ ਕਿਉਂਕਿ ਇਹਨੇ ਰਾਤ ਮੈਨੂੰ ਧਮਕੀਆਂ ਦਿੱਤੀਆਂ ਨੇ। ਹੱਥ ਬੰਨ੍ਹ ਕੇ ਮੇਰੀ ਸਾਰਿਆਂ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਬੰਦੇ ਨੂੰ ਤੰਗ ਪਰੇਸ਼ਾਨ ਕੀਤਾ ਨਾ, ਕਿਉਂਕਿ ਪਿੰਡ ਦਾ ਤੂੰ ਸਰਪੰਚ ਆ, ਧੀਆਂ ਭੈਣਾਂ ਦੇ ਬਾਰੇ ਤੂੰ ਗਲਤ ਚੱਲ ਰਿਹਾ। ਹੱਥ ਇੱਜ਼ਤ ਸਾਰਿਆਂ ਦੀ ਵੀਰ ਪਿਆਰੀ ਹੁੰਦੀ ਆ, ਚਾਹੇ ਉਹ ਗਰੀਬ ਆ ਚਾਹੇ ਅਮੀਰ ਆ। ਤੇ ਅਸੀਂ ਇਹੀ ਅਪੀਲ ਕਰਦੇ ਆ, ਸਾਨੂੰ ਵੱਧ ਤੋਂ ਵੱਧ ਸਪੋਰਟ ਹੋਵੇ, ਇਨਸਾਫ। ਹਾਂਜੀ, ਇੱਕ ਹੋਰ ਵੀ ਇਹਨੇ ਜਦੋਂ ਰਾਤ ਮੈਨੂੰ ਕਿਹਾ ਵੀ ਵੀਰੇ ਤੂੰ ਮੇਰੇ ਬਾਰੇ ਗਲਤ ਕਿਉਂ ਇਦਾਂ ਲੋਕਾਂ ਕੋਲੇ ਬੋਲਦਾਗਾ, ਤੂੰ ਮੈਨੂੰ ਕਹਿਣਾਗਾ ਇਹ ਪੈਸੇ ਖਾਂਦੀ ਆ, ਇਹਦੇ ਦੋ ਵਿਆਹ ਹੋਏ ਆ। ਚਲੋ ਠੀਕ ਆ, ਮੇਰੇ ਵਿਆਹ ਹੋਇਆ, ਮੈਨੂੰ ਕਿਹਾ ਕੋਈ ਗੱਲ ਨਹੀਂ, ਪਰ ਇਹਨੇ ਮੈਨੂੰ ਇੱਕ ਹੋਰ ਧਮਕੀ ਦਿੱਤੀ ਆ ਵੀ ਜਿਵੇਂ ਸਿੱਧੂ ਮੂਸੇਵਾਲੇ ਦਾ ਹੁਣ ਤੱਕ ਕੁਛ ਨਹੀਂ ਬਣਿਆ ਨਾ, ਤੇਰਾ ਵੀ ਕੁਛ ਬਣਦਾ ਨਹੀਂ। ਮੇਰੇ ਕੋਲੇ ਰਿਵਾਲਵਰ ਆ, ਮੇਰੇ ਕੋਲੇ ਬੰਦੇ ਆ, ਗੁੰਡੇ ਆ, ਮੈਂ ਤੈਨੂੰ ਖਤਮ ਕਰ ਦੂੰਗਾ। ਪਰ ਮੈਂ ਇਹ ਅਪੀਲ ਕਰਦੀ ਆ, ਜੇ ਇਹਦੇ ਕੋਲੇ ਗੁੰਡੇ ਨੇ ਜਾਂ ਇਹਦੇ ਕੋਲੇ ਕੁਛ ਵੀ ਹੈਗਾ, ਜੇ ਕੱਲ੍ਹ ਨੂੰ ਜਾਂ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੁਛ ਹੁੰਦਾ, ਇਹਦੇ ਵਿੱਚ ਹੁਣ ਪੂਰਾ ਪੂਰਾ ਹੱਥ ਗੁਰਪ੍ਰੀਤ ਸਿੰਘ ਕੇਸੀ ਦਾ ਜੀ। ਇਹ ਕਹਿੰਦਾ ਮੈਂ ਬੰਦੇ ਭੇਜੂੰਗਾ, ਮੇਰੇ ਕੋਲ ਤਾਂ ਬਹੁਤ ਤਕੜੇ ਹਥਿਆਰ ਨੇ। ਵੀ ਇਹ ਕਹਿੰਦਾ ਵੀ ਮੇਰੇ ਕੋਲੇ ਸਰਪੰਚੀ ਆ, ਵੀ ਮੈਂ ਕੁਛ ਵੀ ਕਰ ਸਕਦਾ। ਇਹ ਆਪਦੀ ਸਰਪੰਚੀ ਦੀਆਂ ਮੈਨੂੰ ਧਮਕੀਆਂ ਦੇ ਰਿਹਾ ਗਾ ਤੇ ਮੇਰੇ ਕੋਲੇ ਪੁਲਿਸ ਵਾਲੇ ਬੰਦੇ ਆ, ਮੁਲਾਜ਼ਮ ਨੇ, ਸਰਕਾਰ ਮੇਰੀ ਆ, ਅਸੀਂ ਕੁਛ ਵੀ ਕਰ ਸਕਦੇ ਹਾਂ। ਵੀ ਚਾਰ ਬੰਦੇ ਮੇਰੇ ਕੋਲੇ ਗੁੰਡੇ ਵੀ ਆ ਤੇ ਜੇ ਮੈਂ ਕੱਲੀ ਰਾਹ 'ਚ ਤੁਰੀ ਜਾਂਦੀ ਆ ਜਾਂ ਮੇਰੇ ਫੇਟ ਵੱਜਦੀ ਆ ਜਾਂ ਮੈਨੂੰ ਬੱਸ ਦੇ ਵਿੱਚ ਕੋਈ ਹੀਮ ਕੀਮ ਹੁੰਦੀ ਆ ਜਾਂ ਮੈਨੂੰ ਘਰੇ ਮੇਰੇ, ਮੈਂ ਕੱਲੀ ਆ, ਮੇਰੇ ਘਰੇ ਕੁਛ ਹੁੰਦਾ, ਤਾਂ ਇਹਦਾ ਜ਼ਿੰਮੇਵਾਰ ਸਿਰਫ ਗੁਰਪ੍ਰੀਤ ਸਿੰਘ ਕੇਸੀ, ਪਿੰਡ ਚੱਕ ਭਾਈਕਾ ਦਾ ਮੌਜੂਦਾ ਸਰਪੰਚ ਹੈ ਜੀ। ਸਾਰਿਆਂ ਨੂੰ ਅਪੀਲ ਕਰਦੀ ਆ ਹੱਥ ਬੰਨ੍ਹ ਕੇ ਵੀ ਕੱਲ੍ਹ ਨੂੰ ਉਨੀ ਇੱਕੀ ਹੁੰਦੀ ਆ, ਉਹਦਾ ਜ਼ਿੰਮੇਵਾਰ ਇਹ ਆ। ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ ਸਾਰੇ ਭੈਣਾਂ ਭਰਾਵਾਂ ਨੂੰ, ਵੀਰਾਂ ਨੂੰ। ਹਾਂਜੀ, ਮੈਂ ਇੱਕ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਵੀ ਜਿੰਨਾ ਚੱਕ ਮੈਂ ਚੁੱਪ ਇਸ ਕਰਕੇ ਆ ਵੀ ਸਾਡੇ ਕੋਲੇ ਠੋਸ ਸਬੂਤ ਹੈਗੇ ਆ ਇਹਦੇ ਖਿਲਾਫ। ਮੈਂ ਸਰਕਾਰ ਨੂੰ ਇਹ ਕਹਿਣੀ ਆ ਕਿ ਵੀ ਕਿਸੇ ਨੂੰ ਵੀ ਮੈਂ ਦੱਸਣਾ ਚਾਹੁੰਦੀ ਹਾਂ ਵੀ ਸਾਡੇ ਕੋਲ ਇਦਾਂ ਦੇ ਸਬੂਤ ਆ ਇਹਦੇ ਠੋਸ।
ਆਂਟੀ ਜੀ, ਕੀ ਨਾਮ ਆ ਜੀ?
ਬਲਵਿੰਦਰ ਕੌਰ ਮੇਰਾ ਨਾਂ।
ਅੱਛਾ, ਕੀ ਦਿੱਕਤ ਹੈ ਜਿਹੜਾ ਤੁਹਾਨੂੰ ਅੱਜ ਮੀਡੀਆ ਦੇ ਸਾਹਮਣੇ ਆਉਣਾ ਪਿਆ ਜੀ?
ਸਾਨੂੰ ਉਹ ਪੰਚਾਇਤੀ ਜਗ੍ਹਾ ਦੇ ਵਿੱਚ ਬਿਠਾਇਆ ਹੋਇਆ ਪੁਰਾਣੀ ਪੰਚਾਇਤ ਨੇ। ਪਿੰਡ ਦਾ ਅਸੀਂ ਕੰਮ ਕਰਦੇ ਹਾਂ, ਚੱਕ ਭਾਈਕਾ।
ਕਿਹੜਾ ਪਿੰਡ ਹੈ ਤੁਹਾਡਾ? ਠੀਕ ਹੈ।
ਤੇ ਉੱਥੋਂ ਸਾਨੂੰ ਸਰਪੰਚ ਉਠਾ ਰਿਹਾ। ਸ਼ਾਮ ਨੂੰ ਇੱਕ ਦੁਬਾਰ ਕਈ ਬੰਦੇ ਲਿਜਾ ਕੇ ਸਾਨੂੰ ਹਮਕੀ ਧਮਕੀ ਕੀਤੀ ਹੈ, ਮੇਰੇ ਬੰਦੇ ਨਾਲ ਵੀ ਕੀਤੀ ਆ ਵੀ ਤੁਸੀਂ ਕਿਹਨੂੰ ਪੁੱਛ ਕੇ ਬੈਠੇ ਹੋ, ਉੱਠੋ। ਇਹ ਸਾਡੇ ਨਾਲ ਥੋੜ੍ਹੀ ਖੁੰਦਕ ਕੱਢਦਾ, ਅਸੀਂ ਇਹਨੂੰ ਵੋਟ ਨਹੀਂ ਪਾਈ। ਇਸ ਕਰਕੇ ਸਾਨੂੰ ਕਹਿੰਦਾ ਤੁਹਾਨੂੰ ਉੱਠਣਾ ਹੀ ਪੈਣਾ ਇੱਥੋਂ, ਇਹ ਕਬਜ਼ਾ ਛੱਡਣਾ ਪੈਣਾ। ਅਸੀਂ ਕੋਈ ਬਾਹਲਾ ਪੱਕਾ ਕਬਜ਼ਾ ਨਹੀਂ ਉੱਥੇ ਕੀਤਾ ਹੋਇਆ, ਬਸ ਮੱਝ ਬੰਨੀ ਆ, ਆਪਦੀ ਤੂੜੀ ਪਾਈ ਆ, ਬਸ ਕੰਮ ਕਰਦੇ ਹਾਂ ਉੱਥੇ। ਇਸ ਕਰਕੇ ਸਾਨੂੰ ਇਹ ਤੰਗ ਪਰੇਸ਼ਾਨ ਬਾਹਲਾ ਕਰਦਾ ਵਾ। ਉਸ ਕਰਕੇ ਸਾਡੇ ਨਾਲ ਬਾਹਲੀ ਖੁੰਦਕ ਰੱਖ ਕੇ ਕਹਿੰਦਾ ਤੁਹਾਨੂੰ ਉੱਠਣਾ ਪੈਣਾ। ਹੁਣ ਸਾਡੇ 'ਤੇ ਇਹਨੇ ਪੁਲਿਸ ਭੇਜੀ ਆ, ਮੁਲਾਜ਼ਮ ਸ਼ਾਮ ਨੂੰ 5:30 ਵਜੇ ਆਏ ਆ ਪਰਸੋਂ। ਉਹ ਕਹਿੰਦੇ ਵੀ ਤੁਹਾਨੂੰ SDM ਵੱਲੋਂ ਹੁਕਮ ਆਇਆ ਵੀ ਤੁਹਾਨੂੰ ਉੱਠਣਾ ਪੈਣਾ। ਅਸੀਂ ਕਿਹਾ ਕੋਈ ਨਾ, ਜਿੱਥੇ ਕਹੋਗੇ ਅਸੀਂ ਜਾ ਵੜਾਂਗੇ, ਪਰ ਅਸੀਂ ਉਦੋਂ ਉੱਠਾਂਗੇ ਜਦੋਂ ਸਾਰਿਆਂ ਨੂੰ ਉਠਾ ਦੋਗੇ। ਸਾਨੂੰ ਜਗ੍ਹਾ ਦਿੱਤੀ ਜਾਵੇ ਵੀ ਸਾਡੇ ਕੋਲ ਜਗ੍ਹਾ ਹੈ ਨਹੀਂ ਗੀ। ਗਰੀਬ ਪਰਿਵਾਰ ਆ ਅਸੀਂ, ਪਿੰਡ ਦੇ ਪੱਗ ਦੇ ਕੇ ਮੇਰੇ ਸਹੁਰੇ ਨੂੰ, ਦਾਦੇ ਨੂੰ ਲੈ ਕੇ ਆਏ ਸੀ, 60-70 ਸਾਲ ਹੋ ਗਏ।
ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਆਹ ਪਿੰਡ ਦੀ ਸੇਪੀ ਕਰਦੇ ਹੈਗੇ, ਜਿਹੜੇ ਮੰਜਾ ਪੀੜ੍ਹੀ ਟੁੱਟਿਆ ਹੋਇਆ ਮੇਰੇ ਘਰ ਵਾਲਾ।
ਤੁਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਦੇ, ਕੀ ਕਰਦੇ?
ਅਸੀਂ ਹਾਂਜੀ ਘਰਾਂ ਦੇ ਵਿੱਚ ਕੰਮ ਕਰਦੇ ਹਾਂ ਵੀ ਜਿਵੇਂ ਕੋਈ ਵੀ ਕੰਮ ਹੈ, ਕੋਈ ਝਾੜੂ ਪੋਚੇ ਦਾ ਕਰਵਾ ਲੈਂਦਾ, ਉਹ ਜਿਹੇ ਹਿਸਾਬ ਨਾਲ ਅਸੀਂ ਆਪਦੀ ਮਿਹਨਤ ਕਰਦੇ ਹਾਂ।
ਠੀਕ ਹੈ।
ਪਰ ਆਪਦੀ ਇੱਜ਼ਤ ਦੀ ਰੋਟੀ ਖਾਂਦੇ ਹਾਂ। ਜੇ ਸਾਨੂੰ ਕੋਈ ਕਹੇ ਮਾੜਾ ਚੰਗਾ, ਅਸੀਂ ਉਹ ਬਰਦਾਸ਼ਤ ਨਹੀਂ ਕਰਦੇ। ਇਹਨਾਂ ਨੇ ਘਰੇ ਸੱਦ ਕੇ ਬਾਹਰੋਂ ਗੇਟ ਲਾ ਲਿਆ ਸੀਗਾ, ਘਰੇ ਕੋਈ ਇਹਨਾਂ ਦੀ ਬੁੜੀ ਹੈ ਨਹੀਂ ਸੀ। ਫਿਰ ਉਦੋਂ ਸਾਨੂੰ ਇਹ ਵੱਧ ਘੱਟ ਜਿਹਾ ਬੋਲਿਆ ਸੀ ਕੇਸੀ ਸਰਪੰਚ।
ਕੀ ਮੌਜੂਦਾ ਕਿ ਪੁਰਾਣਾ ਜੀ?
ਹਾਂਜੀ, ਮੌਜੂਦਾ ਸਰਪੰਚ।
ਠੀਕ ਹੈ।
ਹਾਂਜੀ, ਅਸੀਂ ਹੁਣ ਤੱਕ ਚੁੱਪ ਸੀ ਵੀ ਹੁਣ ਇਹ ਸਾਨੂੰ ਬਹੁਤ ਤੰਗ ਕਰ ਰਿਹਾ, ਇਸ ਕਰਕੇ ਸਾਡੇ ਤੇ ਮੁਲਾਜ਼ਮ ਵੀ ਭੇਜਦਾ ਪਿਆ, ਸਾਨੂੰ ਹੁਣ ਪਰੇਸ਼ਾਨ ਕਰਦਾ ਕਰਕੇ ਅਸੀਂ ਇਹਨੂੰ ਤਾਂ ਦੱਸਣ ਲੱਗੇ ਹਾਂ ਵੀ ਸਾਨੂੰ ਇੰਨਾ ਪਰੇਸ਼ਾਨ ਕਿਉਂ ਕਰ ਰਿਹਾ।
ਫਿਰ ਹੂੰ।
ਗਰੀਬ ਪਰਿਵਾਰ ਆ ਸਾਡੇ, ਅਸੀਂ ਕਹਿੰਦੇ ਵੀ ਜੇ ਸਾਰਿਆਂ ਨੂੰ ਉਠਾਓਗੇ ਜਿਹੜੇ ਹੋਰ ਕਬਜ਼ੇ ਕਰੇ ਹੋਏ ਆ, ਸਾਨੂੰ ਵੀ ਉਦੋਂ ਉੱਠ ਖੜਾਂਗੇ।
ਹਾਂਜੀ।
ਸਾਨੂੰ ਇਹਨੇ ਘਰੇ ਸੱਦ ਕੇ ਅੰਦਰੋਂ ਕੁੰਡਾ ਲਾ ਲਿਆ। ਇਹਦੇ ਨਾਲ ਇਹਨੇ ਮੈਨੂੰ ਜਾਣੀ ਕਿ ਗਲਤ ਬੋਲਣਾ ਸ਼ੁਰੂ ਕਰਤਾ ਵੀ ਕੋਈ ਨਾ ਤੁਸੀਂ ਆ ਜਾਓ ਅੰਦਰ, ਕੋਈ ਗੱਲਬਾਤ ਨਹੀਂ ਹੈਗੀ। ਅਸੀਂ ਡਰ ਗਏ। ਮੈਂ ਉਹਨੂੰ ਕਿਹਾ ਵੀ ਮੈਂ ਬਾਹਰ ਖੋਲ, ਮੈਂ ਆਪਦੇ ਘਰੇ ਜਾਣਾ ਵਾ। ਇਹ ਸਾਡੇ ਘਰੇ ਹੁਣ ਵੀ ਜੇ ਇਕੱਲੀ ਹੋਵਾਂ ਘਰੇ ਆਉਂਦਾ, ਸਾਨੂੰ ਵੱਧ ਘੱਟ ਨਾ ਕੇ ਬੋਲੇ, ਨਾ ਸਾਡੇ ਘਰੇ ਵੜੇ। ਸਾਡਾ ਇਹ ਬੰਦਾ ਘਰੇ ਆ ਮੇਰਾ, ਉਦੋਂ ਆਵੇ ਇਹ, ਨਹੀਂ ਤਾਂ ਇਹਨੂੰ ਆਉਣ ਦੀ ਲੋੜ ਨਹੀਂ, ਸਾਡੇ ਘਰੇ ਵੜਨ ਦੀ ਲੋੜ ਨਹੀਂ। ਜਦੋਂ ਮੇਰਾ ਬੰਦਾ ਘਰੇ ਆ ਉਦੋਂ ਇਹ ਘਰੇ ਆਵੇ, ਉਦੋਂ ਬਾਅਦ 'ਚ ਸਾਡੇ ਕੋਲ ਇਕੱਲੀ ਕੋਲ ਨਾ ਆਵੇ।
ਹਾਂਜੀ।
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹ 'ਤੇ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਠਾਉਣਗੇ ਤਾਂ ਅਸੀਂ ਵੀ ਉੱਠ ਖੜਾਂਗੇ, ਸਾਡੇ ਨਾਲ ਧੱਕਾ ਨਾ ਕੀਤਾ ਜਾਵੇ। ਜੇ ਕੋਈ ਗੱਲਬਾਤ ਹੁੰਦੀ ਆ, ਉਹਦਾ ਸਰਪੰਚ ਜ਼ਿੰਮੇਵਾਰ ਆ ਗੁਰਪ੍ਰੀਤ ਕੇਸੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਸਾਨੂੰ ਉਸ ਜਗ੍ਹਾ 'ਚ ਉਠਾਇਆ ਨਾ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਵੀਰ ਜੀ, ਮਸਲਾ ਹੱਲ ਇਹ ਆ ਵੀ ਪਹਿਲਾਂ ਤਾਂ ਸਾਡੇ ਕੋਲ ਸਾਡਾ ਕੇਸੀ ਸਰਪੰਚ ਸਾਡੇ ਕੋਲ ਨਰੇਗਾ 'ਚ ਚਲਿਆ ਗਿਆ।
ਹੂੰ।
ਕਹਿੰਦਾ ਮੈਨੂੰ ਵੋਟਾਂ ਪਾਓ ਤੇ ਮੈਨੂੰ ਜਿਤਾਓ, ਮੈਂ ਤੁਹਾਨੂੰ ਪੰਜ ਪੰਜ ਵਿਸਵੇ ਥਾਂ ਦੇ ਦਊਂਗਾ। ਉਸ ਤੋਂ ਬਾਅਦ ਮੇਰਾ ਬਾੜਾ 60 ਸਾਲ ਹੋ ਗਏ, ਕੋਈ ਮੈਂਬਰ ਨਹੀਂ ਮੇਰੇ ਬਾੜੇ 'ਚ ਗਿਆ, ਕੋਈ ਸਰਪੰਚ ਨਹੀਂ ਗਿਆ। ਇਹਨਾਂ ਨੇ ਮੈਂਬਰ ਕਹਿੰਦਾ ਮੈਂ ਤੇਰਾ ਬਾੜਾ ਖਿੱਚੂੰਗਾ ਟਰੈਕਟਰ ਨਾਲ, ਉਹ ਕਹਿੰਦਾ ਤੈਨੂੰ ਚੱਕਣਾ ਪੈਣਾ। ਮੈਂ ਆਖਾਂ ਮਰ ਜੂ ਜਾਂ ਮਾਰ ਦੂੰ, ਮੈਂ ਤੈਨੂੰ ਬਾੜਾ ਚੱਕਣ ਨਹੀਂ ਦਿੰਦੀ। ਮਰਨਾ ਇੱਕ ਦਿਨ ਹੀ ਆ, ਜੰਮੀ ਵੀ ਇੱਕ ਦਿਨ ਹੀ ਆ।
ਹੂੰ।
ਤੇ ਉਦੋਂ ਬਾਅਦ 'ਚ ਇਹ ਕਹਿੰਦਾ ਇਹਦਾ ਚੱਕਣਾ ਪਊਗਾ। ਮੇਰਾ 60 ਸਾਲ ਦਾ ਬਾੜਾ ਰੋਕਿਆ ਲੋਕਾਂ ਤੋਂ ਨਹੀਂ ਇਹਨਾਂ ਨੇ ਛਡਾਏ। ਕਹਿੰਦਾ ਇੰਨਾ ਇੱਕ ਘਰ ਪਾਇਆ ਹੋਇਆ, ਕਹਿੰਦਾ ਇਹ ਨਹੀਂ ਛਡਾ ਹੋਣਾ, ਪਰ ਤੇਰੇ ਬਾੜੇ ਚਕਾ ਹੋਣਗੇ।
ਹੂੰ।
ਇੰਨੀ ਗੱਲ ਵੀਰ ਜੀ ਹੋਈ ਹੈ ਸਾਡੇ ਨਾਲ, ਇਹ ਸਾਡੇ ਨਾਲ ਧੱਕਾ ਕਰਦਾ ਹੁਣ।
ਅੱਛਾ, ਕੱਲ੍ਹ ਤੁਸੀਂ ਅਠੂਰ ਗਏ ਹੋ ਤਾਂ ਉੱਥੇ ਕੀ ਹੋਇਆ ਸੀਗਾ?
ਉੱਥੇ ਜੀ ਸਾਨੂੰ ਨਾ ਤਾਂ ਮਿਲਿਆ ਦੁੰਨੇ ਸਰ ਨਹੀਂ ਮਿਲੇ ਸਾਨੂੰ ਤਾਂ। ਇਹ ਸਾਨੂੰ ਸੱਦ ਰਹੇ 10 ਵਜੇ।
ਹਾਂਜੀ ਆਂਟੀ ਜੀ।
ਹਾਂ ਵੀਰ ਜੀ, ਪਹਿਲਾਂ ਇੱਥੇ ਮੁਲਾਜ਼ਮ ਆਇਆ, ਸਾਨੂੰ ਸੱਦਿਆ ਗਿਆ, ਅਸੀਂ ਉੱਥੇ ਪਹੁੰਚ ਕੇ ਸਾਨੂੰ ਉੱਥੇ ਮਿਲੇ ਨੇ 10:30 ਵਜੇ, ਉੱਥੇ ਤੱਕ ਅਸੀਂ ਬੈਠੇ ਰਹੇ ਹਾਂ। ਉੱਥੋਂ ਫਿਰ ਅਸੀਂ ਡੀਕ ਡੂਕ ਕੇ ਸਾਨੂੰ ਪਰੇਸ਼ਾਨ ਕੀਤਾ ਗਿਆ, ਫਿਰ ਇਹ ਉੱਥੇ ਰਹੇ ਵੀ ਨਹੀਂ ਪਰੇਸ਼ਾਨ। ਹਾਂ ਵੀਰ ਜੀ, ਮੈਂ ਤਾਂ ਇਹਨਾਂ ਨਾਲ ਚਲੇ ਗਏ ਸੀ ਸਾਰਾ ਇਕੱਠ ਹੋ ਕੇ ਵੀ ਇਹਦੇ ਨਾਲ ਗਰੀਬ ਨਾਲ ਧੱਕਾ ਹੁੰਦਾ, ਅੱਜ ਕੱਲ੍ਹ ਨੂੰ ਮੇਰੇ ਨਾਲ ਵੀ ਹੋ ਸਕਦਾ।
ਹੂੰ।
ਤੇ ਮੁਲਾਜ਼ਮ ਸਾਨੂੰ ਅੱਜ ਸੱਦ ਕੇ ਕਹਿ ਰਹੇ ਸੀ ਵੀ ਤੁਸੀਂ ਸਾਰੇ ਉੱਥੇ ਆਓ।
ਅੱਛਾ, ਮੰਗ ਕੀ ਕਰਦੇ ਤੁਸੀਂ? ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਅਸੀਂ ਕਰਦੇ ਵੀ ਅਸੀਂ ਬਾੜਾ ਚੱਕਣੇ ਨਹੀਂ ਚਾਹੁੰਦੇ, ਸਾਡਾ ਇਹਨੂੰ ਉਠਾਉਣਾ ਚਾਹੁੰਦੇ, ਅਸੀਂ ਬਾੜੇ ਚੱਕਣੇ ਨਹੀਂ ਚਾਹੁੰਦੇ।
ਮੰਗ ਕੀ ਕਰਦੇ ਹੋ?
ਸਾਨੂੰ ਥਾਂ ਦੇ ਦਿੱਤਾ ਜਾਵੇ, ਅਸੀਂ ਰੂੜੀ ਬਾੜਾ ਉੱਥੇ ਲਾ ਲਾਂਗੇ, ਇਹ ਆਪਦਾ ਜਿਹੜਾ ਕੁਛ ਕਰਨਾ ਕਰ ਲੈਣਾ।
ਹੂੰ।
ਹਾਂਜੀ।
ਜਾਂ ਤਾਂ ਦੂਜੇ ਛੱਡਣਗੇ ਤਾਂ ਅਸੀਂ ਵੀ ਛੱਡ ਦਾਂਗੇ, ਨਹੀਂ ਦੂਜੇ ਨਹੀਂ ਛੱਡਦੇ ਤਾਂ ਅਸੀਂ ਵੀ ਨਹੀਂ ਛੱਡਦੇ, ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ। ਜੇ ਕੋਈ ਸਾਨੂੰ ਗੱਲਬਾਤ ਹੋ ਵੀ ਗਈ ਬਾੜੇ ਦੇ ਵਿੱਚ, ਉਹਦਾ ਜ਼ਿੰਮੇਵਾਰ ਸਾਡਾ ਕੇਸੀ ਸਰਪੰਚ ਆ।
ਸਰਪੰਚ ਸਾਹਿਬ, ਤੁਹਾਡੇ ਤੇ ਅਮਨਦੀਪ ਕੌਰ ਜਿਹੜੇ ਸਮਾਜ ਸੇਵੀ ਨੇ, ਉਹਨਾਂ ਨੇ ਇਲਜ਼ਾਮ ਲਾਏ ਨੇ ਵੀ ਮਤਲਬ ਤੁਹਾਡੇ ਵੱਲੋਂ ਉਹਨਾਂ ਨੂੰ ਜਿਹੜਾ ਹਰਾਸਮੈਂਟ ਕੀਤਾ ਜਾ ਰਿਹਾ ਹੈਗਾ ਜੀ, ਕੀ ਕਹਿਣਾ ਚਾਹੋਗੇ ਜੀ?
ਹੂੰ। ਨਹੀਂ, ਜਿਹੜੀ ਇਹ ਅਮਨਦੀਪ ਕੌਰ ਆ ਨਾ, ਸਾਡੇ ਪਿੰਡ ਦੀ ਕੁੜੀ ਆ।
ਹੂੰ।
ਇਹ ਮਹੀਨਾ ਕੁ ਪਹਿਲਾਂ ਇਹਨਾਂ ਨੇ ਕੋਈ ਵਿਆਹ ਕਰੇ ਸੀਗੇ ਲੜਕੀਆਂ ਦੇ ਇੱਥੇ। ਉਸ ਸੰਬੰਧ 'ਚ ਮੈਨੂੰ ਕੋਈ ਨੌਲੇਜ ਨਹੀਂ ਸੀ ਪਹਿਲਾਂ।
ਹੂੰ।
ਇਹ ਮੈਨੂੰ ਜਦੋਂ ਬਾਹਰੋਂ ਫੋਨ ਆਉਣ ਲੱਗੇ ਪੰਚਾਇਤਾਂ ਦੇ ਵੀ ਤੁਹਾਡੇ ਪਿੰਡ ਦੇ ਭਾਈ ਬੰਦੇ ਇੱਥੇ ਪਿੰਡ ਉਗਰਾਹੀ ਕਰ ਰਹੇ ਆ, ਵੀ ਤੁਸੀਂ ਵਿਆਹ ਕਰ ਰਹੇ ਹੋ ਸਰਪੰਚ ਸਾਹਿਬ, ਸਾਨੂੰ ਦੱਸਿਆ ਨਹੀਂ ਤੁਸੀਂ।
ਹੂੰ। ਹੂੰ।
ਮੇਰੇ ਨੌਲੇਜ 'ਚ ਹੈ ਨਹੀਂ ਸੀ ਗੱਲ। ਮੈਂ ਕਿਹਾ ਜੀ ਮੈਨੂੰ ਤਾਂ ਕੋਈ ਨੌਲੇਜ ਨਹੀਂ ਹੈਗੀ ਵੀ ਇਹ ਵਿਆਹ ਅਸੀਂ ਤਾਂ ਨਹੀਂ ਕਰ ਰਹੇ, ਸਾਨੂੰ ਤਾਂ ਕੋਈ ਪਤਾ ਨਹੀਂ ਇਸ ਗੱਲ ਦਾ।
ਹੂੰ। ਹੂੰ।
ਇਹ ਕਹਿੰਦੇ ਤੁਹਾਡੇ ਪਿੰਡ ਦੇ ਬੰਦੇ ਵੀ ਉਗਰਾਹੀ ਕਰਨ ਆਏ ਹੋਏ ਆ।
ਹੂੰ।
ਤੇ ਮੈਂ ਕਿਹਾ ਵੀ ਤੁਹਾਡੀ ਮਰਜ਼ੀ ਆ, ਇਹਨਾਂ ਨੂੰ ਵੈਰੀਫਾਈ ਕਰ ਲਓ, ਸਾਡੇ ਪਿੰਡ ਦਾ ਬੰਦਾ ਜਿਹੜਾ ਹੈਗਾ ਮੇਰੀ ਗੱਲ ਕਰਾ ਦਿਓ।
ਹੂੰ।
ਤੇ ਜਦੋਂ ਪੁੱਛਿਆ ਗਿਆ ਤੇ ਬੰਦੇ ਬਾਹਰਲੇ ਸੀਗੇ ਉਹ। ਤੇ ਮੈਨੂੰ ਇਹ ਫਿਰ ਕੁੜੀ ਦਾ ਫੋਨ ਆਇਆ, ਕਹਿੰਦੀ ਵੀਰੇ ਤੂੰ ਜਵਾਬ ਕਿਉਂ ਦਿੱਤਾ, ਅਸੀਂ ਵਿਆਹ ਕਰ ਰਹੇ ਹਾਂ।
ਹੂੰ। ਹੂੰ। ਹੂੰ।
ਮੈਂ ਕਿਹਾ ਭਾਈ ਮੈਨੂੰ ਤਾਂ ਤੂੰ ਪੁੱਛਿਆ ਹੀ ਨਹੀਂ ਹੈ ਨਾ, ਮੈਨੂੰ ਪਤਾ ਹੁੰਦਾ ਫਿਰ ਆਪਾਂ ਕਹਿ ਦਿੰਦੇ ਭਾਈ ਹਾਂ ਕਰ ਰਹੇ ਆ ਸਾਡੇ ਪਿੰਡ ਸਮਾਜ ਸੇਵੀ ਲੋਕ ਹੈਗੇ ਨੇ ਤੇ ਵੀ ਤੁਸੀਂ ਤਿਲ ਫੁੱਲ ਜੋ ਹੈਗੀ ਆ ਪਾ ਦਿਓ।
ਹੂੰ। ਹੂੰ। ਹੂੰ।
ਜਦ ਮੈਨੂੰ ਪਤਾ ਨਹੀਂ ਮੈਂ ਕੀ ਕਹਾਂ ਵੀ ਤੁਸੀਂ ਦਿਓ ਨਾ ਕੋਈ ਚੀਜ਼।
ਹਾਂਜੀ ਹਾਂਜੀ ਹਾਂਜੀ।
ਬਸ ਉਸ ਗੱਲ ਦੀ ਮੇਰੇ ਨਾਲ ਖੁੰਦਕ ਇਹ ਕੱਢ ਰਹੀ ਹੈ ਕੁੜੀ ਕਿ ਕੋਈ ਮੈਂ ਗਲਤ ਨਹੀਂ ਇਹਨੂੰ ਕਿਹਾ, ਕੋਈ ਬੋਲਿਆ ਨਹੀਂ ਹੈ।
ਹੂੰ। ਹੂੰ।
ਤੇ ਇਹ ਜਿਹੜੇ ਇਹ ਇਲਜ਼ਾਮ ਲਾ ਰਹੀ ਹੈ ਬਿਲਕੁਲ ਬੇਬੁਨਿਆਦ ਆ, ਬਿਲਕੁਲ ਪਿੰਡ 'ਚ ਹੋਰ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਤੁਸੀਂ, ਜਿਹੜੀਆਂ ਇਹ ਗੱਲਾਂ ਕਹਿ ਰਹੀ ਆ ਬਿਲਕੁਲ ਗਲਤ ਗੱਲਾਂ ਨੇ।
ਹਾਂਜੀ।
ਮੈਂ ਇਹਦਾ ਪੂਰਾ ਪੂਰਾ ਖੰਡਨ ਕਰ ਰਿਹਾ ਇਹ ਗੱਲ ਦਾ।
ਇੱਕ ਸਰਪੰਚ ਸਾਹਿਬ, ਇਹਦੇ ਨਾਲ ਹੀ ਇੱਕ ਲੇਡੀ ਵੱਲੋਂ ਹੋਰ ਇਲਜ਼ਾਮ ਲਾਏ ਗਏ ਨੇ ਵੀ ਉਹ ਇੱਕ ਪੰਚਾਇਤੀ ਜਗ੍ਹਾ ਦੇ ਵਿੱਚ ਬੈਠੀ ਆ, ਵੀ ਤੁਹਾਡੇ ਵੱਲੋਂ ਉਹਨੂੰ ਧੱਕੇ ਨਾਲ ਉਠਾਇਆ ਜਾ ਰਿਹਾ ਹੈਗਾ। ਕੀ ਕੀ ਕਹੋਗੇ?
ਹਾਂਜੀ, ਦੇਖੋ ਇਹ ਜਗ੍ਹਾ ਜਿਹੜੀ ਆ, ਜਗ੍ਹਾ ਵੀ ਪੰਚਾਇਤੀ ਆ, ਜਿਹੜੀ ਬਿਲਡਿੰਗ ਬਣੀ ਹੋਈ ਆ ਉਹ ਵੀ ਸਰਕਾਰੀ ਗ੍ਰਾਂਟ ਨਾਲ ਬਣੀ ਹੋਈ ਆ।
ਹੂੰ। ਹੂੰ।
ਮੈਂ ਇਹਨਾਂ ਨੂੰ ਕਿਹਾ ਸੀ ਵੀ ਜਿੰਨਾ ਟਾਈਮ ਸਾਨੂੰ ਨਹੀਂ ਇਹ ਚੀਜ਼ ਚਾਹੀਦੀ ਤੁਸੀਂ ਬੈਠੇ ਰਹੋ, ਮੈਨੂੰ ਕੋਈ ਦਿੱਕਤ ਨਹੀਂ।
ਹੂੰ। ਹੂੰ।
ਜਦੋਂ ਇਹ ਸਾਨੂੰ ਬਿਲਡਿੰਗ ਵਰਤਣ ਨੂੰ ਚਾਹੀਦੀ ਹੋਈ ਤਾਂ ਤੁਸੀਂ ਆਰਾਮ ਨਾਲ ਆਪਦਾ ਭਾਈ ਉੱਠ ਜਿਓ, ਜਿੱਥੇ ਵੀ ਤੁਹਾਨੂੰ ਹੱਲ ਹੁੰਦਾ ਤੁਸੀਂ ਕਰ ਲਿਓ, ਜੇ ਸਾਤੋਂ ਕੋਈ ਜਿੰਨੀ ਕੁ ਹੱਲ ਹੋ ਮਦਦ ਹੋ ਅਸੀਂ ਵੀ ਕਰਾਂਗੇ।
ਹੂੰ।
ਪਰ ਇਹ ਵਿਰੋਧੀਆਂ ਦੇ ਹੱਥਾਂ 'ਤੇ ਚੜ੍ਹ ਕੇ ਇਹ ਸਾਡੇ ਵਿਰੋਧੀ ਚੱਲ ਪਏ, ਅਸੀਂ ਤਾਂ ਉੱਠਣਾ ਹੀ ਨਹੀਂ, ਤੁਸੀਂ ਠਾ ਕੇ ਦਿਖਾਓ ਸਾਨੂੰ, ਪੁਲਿਸ ਜੋ ਕਰਦੀ ਕਰ ਲਏ, ਪ੍ਰਸ਼ਾਸਨ ਕੀ ਕਰ ਲਊ ਸਾਨੂੰ, ਤੁਸੀਂ ਠਾ ਕੇ ਦਿਖਾਓ।
ਹੂੰ। ਹੂੰ। ਹੂੰ।
ਇਹ ਤਾਂ ਥਾਪੀਆਂ ਮਾਰਦੇ ਸੀ।
ਹੂੰ।
ਅਤੇ ਉਹ ਹੁਣ ਅਸੀਂ ਫਿਰ BDO ਸਾਹਿਬ ਨੂੰ ਐਪਲੀਕੇਸ਼ਨ ਦੇ ਦਿੱਤੀ ਵੀ ਸਾਨੂੰ ਬਿਲਡਿੰਗ ਚਾਹੀਦੀ, ਸਾਡੀ ਬਿਲਡਿੰਗ 'ਤੇ ਕਬਜ਼ਾ ਕੀਤਾ ਹੋਇਆ।
ਹੂੰ।
ਉਹਨਾਂ ਨੇ ਆਪਦਾ ਜੋ ਪ੍ਰੋਸੀਜਰ ਹੁੰਦਾ DDPO madam ਤੋਂ ਕਰਾ ਕੇ ਉਹਨਾਂ ਨੇ ਅਤੇ ਥਾਣੇ ਦੇ ਦਿੱਤੀ। ਹੁਣ ਥਾਣੇ ਵਾਲਿਆਂ ਨੇ ਉਠਾਉਣਾ ਜੀ, ਸਾਨੂੰ ਪ੍ਰੋਟੈਕਸ਼ਨ ਦੇਣੀ ਉਹਨਾਂ ਨੇ, ਸਾਨੂੰ ਬਿਲਡਿੰਗ ਚਾਹੀਦੀ ਹੈ, ਇਹਨਾਂ ਨੂੰ ਉੱਠਣਾ ਚਾਹੀਦਾ ਪਹਿਲਾਂ ਤਾਂ, ਇਹ ਵਿਖਾਦ ਨਹੀਂ ਵਧਾਉਣਾ ਚਾਹੀਦਾ।
ਹੂੰ।
ਕੁਛ ਕੁ ਸਾਡੇ ਪਿੰਡ ਦੇ ਲੋਕ ਆ ਜਿਹੜੇ ਇਹਨਾਂ ਨੂੰ ਉਂਗਲ ਲਾ ਰਹੇ ਆ, 5, 7, 10 ਬੰਦੇ ਹੈਗੇ ਆ, ਉਹੀ ਕਹਿ ਰਹੇ ਵੀ ਉੱਠੋ ਨਾ ਤੁਸੀਂ।
ਹੂੰ।
ਜੇ ਕੋਈ ਮਿਸ ਹੈਪਨਿੰਗ ਹੁੰਦੀ ਹੈ ਇੱਥੇ, ਕੋਈ ਵੀ ਘਟਨਾ ਹੁੰਦੀ ਆ, ਉਹ ਲੋਕਾਂ ਦਾ ਮੈਂ ਨਾਂ ਲਿਖਾਊਂਗਾ, ਉਹ ਲੋਕ ਹੀ ਖੁਦ ਜ਼ਿੰਮੇਵਾਰ ਹੋਣਗੇ ਇਹਨਾਂ ਚੀਜ਼ਾਂ ਦੇ ਜੇ ਕੋਈ ਇੱਥੇ ਗੱਲਬਾਤ ਹੋਊਗੀ। ਪੁਲਿਸ ਪ੍ਰਸ਼ਾਸਨ ਨੇ ਉਠਾਉਣਾ ਹੀ ਉਠਾਉਣਾ ਇਹਨਾਂ ਨੂੰ, ਸਾਨੂੰ ਜਗ੍ਹਾ ਇਹ ਚਾਹੀਦੀ ਹੈ।
ਬਾੜਿਆਂ ਦਾ ਕੋਈ ਮਸਲਾ ਸੀਗਾ ਜੀ, ਜਿੱਥੇ ਬਾੜਿਆਂ ਦੇ ਲੇਡੀ ਨੇ ਇਲਜ਼ਾਮ ਲਾਏ ਨੇ ਵੀ ਸਾਡੇ ਬਾੜੇ ਨੇ ਜਿਹੜੇ ਉਹ ਧੱਕੇ ਨਾਲ ਸਾਨੂੰ ਉਠਾਇਆ ਜਾ ਰਿਹਾ ਉੱਥੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕ ਸਾਡੇ ਅਸੀਂ ਡਿਸਪੈਂਸਰੀ ਲੈ ਕੇ ਆਂਦੀ ਹੈ, ਬਿਲਡਿੰਗ ਡਿਸਪੈਂਸਰੀ ਦੀ, ਜਿਵੇਂ ਕਹਿ ਲਓ ਮਿੰਨੀ ਹਸਪੀਟਲ, ਉਹ ਲੈ ਕੇ ਆਂਦਾ। ਉਹਦੇ ਲਈ ਹੁਣ ਜਗ੍ਹਾ ਤਾਂ ਆਪਾਂ ਨੂੰ ਦੇਣੀ ਪੈਣੀ ਹੈ, ਉਹ ਸੜਕ 'ਤੇ ਤਾਂ ਬਣਾਉਣੀ ਨਹੀਂ ਉਹਨਾਂ ਨੇ। ਹੁਣ ਬਾੜਿਆਂ ਦਾ ਜੇ ਹੁਣ ਆਪਾਂ ਕੋਈ ਨਹੀਂ ਹੋਰ ਕੋਈ ਹੱਲ ਕਰ ਲਾਂਗੇ, ਆਪਾਂ ਕੋਈ ਦੋਖੀ ਤਾਂ ਹੈ ਨਹੀਂ ਉਹਨਾਂ ਦੇ ਵੀ ਆਪਾਂ ਉਹਨਾਂ ਨੂੰ ਕੋਈ ਉਠਾਉਣਾ ਗਾ ਜਾਂ ਕੋਈ ਗਲਤ ਕੰਮ ਕਰਨਾ। ਅਤੇ ਉਹ ਹੁਣ ਬਿਲਡਿੰਗ ਤਾਂ ਬਣਾਉਣ ਲਈ ਜਗ੍ਹਾ ਆਪਾਂ ਨੂੰ ਦੇਣੀ ਪੈਣੀ ਹੈ। ਉਹਦੇ ਸੰਬੰਧ 'ਚ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਜਗ੍ਹਾ ਖਾਲੀ ਕਰ ਦਿਓ ਅਤੇ ਆਪਾਂ ਕੋਈ ਹੋਰ ਹੱਲ ਕਰ ਲਾਂਗੇ। ਨਹੀਂ, ਕਹਿੰਦੇ ਜੀ ਇਸ ਤਾਂ ਇਹ ਉੱਠਣਾ ਹੀ ਨਹੀਂ ਇੱਥੋਂ, ਅਸੀਂ ਕਰਨਾ ਹੀ ਨਹੀਂ ਦੇਣਾ, ਅਸੀਂ ਬਣਾਉਣ ਹੀ ਨਹੀਂ ਦੇਣੀ, ਸਾਨੂੰ ਹਸਪੀਟਲ ਹੀ ਨਹੀਂ ਚਾਹੀਦਾ। ਕਹਿੰਦੇ ਸਾਨੂੰ ਹਸਪੀਟਲ ਚਾਹੀਦਾ ਹੀ ਨਹੀਂ, ਪਿੰਡ ਦੀ ਸਹੂਲਤ ਅਸੀਂ ਲੈ ਕੇ ਨਹੀਂ ਆਉਣ ਦੇਣੀ। ਵੀ ਦੱਸੋ ਇਹ ਕਿਵੇਂ ਹੋ ਸਕਦਾ ਵੀ ਤੁਸੀਂ ਇਹ ਹੁਣ ਪ੍ਰਸ਼ਾਸਨ ਆਪੇ ਹੁਣ ਕਰੂਗਾ ਜੋ ਕਰਨੀ ਹੈ ਉਹਨਾਂ ਨੇ, ਅਤੇ ਆਪਾਂ ਉਹਨਾਂ ਨੂੰ ਦੱਸਤਾ। ਇਹ ਕੋਈ ਮੈਂ ਧੱਕੇ ਨਾਲ ਨਹੀਂ ਕਰ ਰਿਹਾ, ਪਰ ਬਣਨਾ ਉੱਥੇ ਹੀ ਆ। ਉਹਨਾਂ ਨੇ ਗੂਗਲ ਤੋਂ ਲੋਕੇਸ਼ਨ ਚੱਕੀ ਹੋਈ ਆ, ਉੱਥੇ ਹੀ ਬਣਨਾ ਹਸਪੀਟਲ। ਜੇ ਬਣਨਾ ਤਾਂ ਨਹੀਂ, ਉਹ ਕਹਿੰਦੇ ਜਵਾਬ ਦੇ ਦਿਓ, ਜਾਂ ਸਾਰਾ ਨਗਰ ਇਕੱਠਾ ਹੋ ਕੇ ਮੈਨੂੰ ਕਹਿ ਦਿਓ ਭਾਈ ਆਪਾਂ ਕਿਸੇ ਪਿੰਡ ਦੀ ਇੱਥੇ ਸਹੂਲਤ ਆਪਾਂ ਨਹੀਂ ਲੈ ਕੇ ਆਉਣੀ, ਤਾਂ ਆਪਾਂ ਬੰਦ ਕਰ ਦਾਂਗੇ ਕੰਮ। ਮੈਂ ਕਾਹਨੂੰ ਭੱਜਿਆ ਫਿਰਦਾ, ਹੈ ਨਾ? ਸਾਰੇ ਜਣੇ ਮੈਨੂੰ ਕਹਿ ਦੇਣ ਭਾਈ ਆਪਾਂ ਨਹੀਂ ਕੋਈ ਕਰਨਾ ਇਹ ਕੰਮ, ਤੂੰ ਕਰਨ ਨਹੀਂ ਦੇਣਾ ਤੈਨੂੰ ਅਸੀਂ। ਹਾਂਜੀ, ਬਸ ਆਹ ਗੱਲ ਆ। ਕੋਈ ਇਹ ਨਹੀਂ, ਸਾਰੇ ਬੇਬੁਨਿਆਦ ਨੇ ਜਿਹੜੇ ਇਲਜ਼ਾਮ ਨੇ, ਸਾਰੇ ਬਿਲਕੁਲ ਗਲਤ ਨੇ। ਅਤੇ ਪਿੰਡ ਤੋਂ ਹੋਰ ਵੀ ਕਿਸੇ ਤੋਂ ਤੁਸੀਂ ਪੁੱਛ ਸਕਦੇ ਹੋ, ਸਾਡੀ ਪੰਚਾਇਤ ਤੋਂ ਪੁੱਛ ਸਕਦੇ ਹੋ ਸਾਰੀ ਤੋਂ। ਹਾਂਜੀ, ਆਹ ਗੱਲ।